ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਚੌਪਈ ਸਾਹਿਬ ਦੇ ਪਾਠ ਦੀ ਤਾਕਤ ਤੇ ਉਸ ਦੀ ਬਖਸ਼ਿਸ਼ ਬਾਰੇ ਦੱਸਾਂਗੇ। ਸਾਧ ਸੰਗਤ ਜੀ, ਕਿ ਚੌਪਈ ਸਾਹਿਬ ਦਾ ਜਿਹੜਾ ਬੰਦਾ ਪਾਠ ਕਰਦਾ ਹੈ, ਜਿਸ ਦੇ ਕੋਲ ਚੌਪਈ ਸਾਹਿਬ ਦੇ ਪਾਠ ਦਾ ਧਨ ਹੈ, ਉਸ ਨੂੰ ਕਿਹੜੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੱਸ ਦੇਖਣਾ ਜੀ। ਆਪ ਜੀ ਨੂੰ ਸਾਰੀ ਵਿਧੀ ਦੱਸਾਂਗੇ ਚੌਪਈ ਸਾਹਿਬ ਪਾਠ ਦੇ। ਸਾਧ ਸੰਗਤ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੇਖਣ ਨੂੰ ਮਿਲ ਸਕਣ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਚੌਪਈ ਸਾਹਿਬ ਦੀ ਬਾਣੀ ਦੀ ਬਖਸ਼ਿਸ਼ ਸਾਧ ਸੰਗਤ ਜੀ ਤੁਹਾਨੂੰ ਦੱਸਾਂਗੇ। ਚੌਪਈ ਸਾਹਿਬ ਦੇ ਜਿਹੜਾ ਬੰਦਾ ਹਰ ਰੋਜ਼ ਪੰਜ ਚੌਪਈ ਸਾਹਿਬ ਦੇ ਪਾਠ ਕਰਦਾ ਹੈ, ਇੱਕ ਦਿਨ ਸਾਧ ਸੰਗਤ ਜੀ ਇਹੋ ਜਿਹਾ ਆਉਂਦਾ ਹੈ ਕਿ ਉਸ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਉਸ ਨੂੰ ਨਾਮ ਮਿੱਠਾ ਲੱਗਣ ਲੱਗ ਪੈਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਸੋਨੇ ਗੁੰਗ ਜੋ ਜਹੈ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਈ ਚਤੁਰਤਾ ਆਵਈ। ਸੁਣੈ ਗੁੰਗ ਜੋ ਜੈ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਦੱਸਦੇ ਹਨ, ਭਾਈ ਅਗਿਆਨੀ ਨੂੰ ਗਿਆਨ ਮਿਲ ਸਕਦਾ ਹੈ, ਮੂੜ ਬੰਦਾ ਚਤੁਰ ਸਿਆਣਾ ਹੋ ਸਕਦਾ ਹੈ ਸਾਧ ਸੰਗਤ ਜੀ, ਪਰ ਜੋ ਚੌਪਈ ਸਾਹਿਬ ਦਾ ਪਾਠ ਹੈ ਨਾ, ਜੋ ਇਸ ਨੂੰ ਹਰ ਰੋਜ਼ ਕਰਦਾ ਹੈ ਸਾਧ ਸੰਗਤ ਜੀ, ਉਸਦੇ ਸਾਰੇ ਵਿਗੜੇ ਕੰਮ ਸਵਰ ਜਾਂਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਸਦੇ ਸਾਰੇ ਦੁੱਖ ਦੂਰ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਕੋਈ ਵੀ ਉਸ ਨੂੰ ਸੰਕਟ ਹੋਵੇ ਉਸਦੀ ਜ਼ਿੰਦਗੀ ਦੇ ਵਿੱਚ, ਉਹ ਵੀ ਸਾਰੇ ਠੀਕ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਦੁੱਖ ਦਰਦ ਭਉ ਨਿਕਟ ਨਾ ਤਿਨ ਨਰਕੇ ਰਹੈ, ਦੁੱਖ ਦਰਦ ਭਉ ਨਿਕਟ ਨਾ ਤਿਨ ਨਰਕੇ ਰਹੈ। ਸਾਧ ਸੰਗਤ ਜੀ, ਆਪਣੇ ਵਿੱਚ ਬਹੁਤ ਇਨਸਾਨ ਕਹਿੰਦੇ ਹਨ ਕਿ ਸਾਡੇ ਘਰ ਖੂਨ ਦੇ ਛਿੱਟੇ ਪਏ ਹੋਏ ਸੀ, ਸਾਡੇ ਕੱਪੜੇ ਕੱਟੇ ਹੋਏ ਸੀ ਸਾਧ ਸੰਗਤ ਜੀ, ਅਤੇ ਸਾਡੇ ਕੋਠੇ ਉੱਤੇ ਕਿਸੇ ਨੇ ਹੱਡੀ ਸੁੱਟੀ ਹੋਈ ਸੀ। ਸਾਧ ਸੰਗਤ ਜੀ, ਸਾਡੇ ਘਰ ਕੁਝ ਕੀਤਾ ਕਰਾਇਆ ਹੋਇਆ ਹੈ। ਸਾਧ ਸੰਗਤ ਜੀ, ਸਾਡੀ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ ਹੈ, ਵਰ ਬੰਨਿਆ ਹੋਇਆ ਹੈ। ਸਾਧ ਸੰਗਤ ਜੀ, ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਹੈ, ਸਾਡਾ ਰਿਜ਼ਕ ਬੰਨਿਆ ਹੋਇਆ ਹੈ। ਸਾਧ ਸੰਗਤ ਜੀ, ਪਰ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਭਾਈ ਜੇ ਤੇਰੇ ਕੋਲ ਚੌਪਈ ਸਾਹਿਬ ਦਾ ਧਨ ਹੈ ਨਾ, ਇਹੋ ਜਿਹੇ ਡਰ ਤੇਰੇ ਨੇੜੇ ਨਹੀਂ ਆਉਣਗੇ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਭਾਈ ਜਿੰਨਾ ਦੇਰ ਤੂੰ ਚੌਪਈ ਸਾਹਿਬ ਦਾ ਪਾਠ ਕਰੇਗਾ, ਕੋਈ ਵੀ ਤੇਰੇ ਨੇੜੇ ਨਹੀਂ ਆਊਗਾ, ਕੋਈ ਮਾੜੀਆਂ ਸ਼ਕਤੀਆਂ ਤੇਰੇ ਨੇੜੇ ਨਹੀਂ ਆਉਣਗੀਆਂ। ਸਾਧ ਸੰਗਤ ਜੀ, ਜੋ ਜੰਤਰ ਮੰਤਰ ਤੰਤਰ ਨੇੜੇ ਨਹੀਂ ਆਉਣੇ, ਜਿਨ੍ਹਾਂ ਕੋਲ ਬਾਣੀ ਦਾ ਧਨ ਹੈ। ਸਾਧ ਸੰਗਤ ਜੀ, ਇਹ ਉਹਨਾਂ ਨਾਲ ਹੁੰਦਾ ਹੈ। ਜੰਤਰ ਮੰਤਰ ਤੰਤਰ ਸਾਧ ਸੰਗਤ ਜੀ ਉਹਨਾਂ ਤੇ ਹਾਵੀ ਹੁੰਦੇ ਹਨ ਜਿਨ੍ਹਾਂ ਕੋਲ ਬਾਣੀ ਦਾ ਧਨ ਨਹੀਂ ਹੈ। ਸਾਧ ਸੰਗਤ ਜੀ, ਚੌਪਈ ਸਾਹਿਬ ਦਾ ਧਨ ਨਹੀਂ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਬਾਣੀ ਦਾ ਫਰਮਾਨ ਹੈ, ਜੰਤਰ ਮੰਤਰ ਪੁਨ ਤੰਤਰ ਮਹਾਨਾ, ਭੂਤ ਪ੍ਰੇਤ ਦੇ ਦੈਂਤ ਪਲਵਾਨਾ। ਜੰਤਰ ਤੰਤਰ ਪੁਨ ਤੰਤਰ ਮਹਾਨਾ, ਭੂਤ ਪ੍ਰੇਤ ਦੈਂਤ ਪਲਵਾਨਾ। ਸਾਧ ਸੰਗਤ ਜੀ, ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦੀ ਦਾਤ ਬਖਸ਼ੀ ਹੈ ਨਾ ਸਾਧ ਸੰਗਤ ਜੀ, ਇਹ ਸਾਰਿਆਂ ਜੰਤਰਾਂ ਮੰਤਰਾਂ ਤੰਤਰਾਂ ਤੋਂ ਉੱਪਰ ਹੈ।
ਸਾਧ ਸੰਗਤ ਜੀ, ਇਸ ਦਾ ਸੁੱਖ ਸਦੀਵੀ ਹੈ। ਸਾਧ ਸੰਗਤ ਜੀ, ਦੂਸਰੇ ਚੀਜ਼ਾਂ ਦਾ ਸੁੱਖ ਚੰਦ ਸਮੇਂ ਲਈ ਹੈ। ਸਾਧ ਸੰਗਤ ਜੀ, ਪਰ ਇਸ ਨੂੰ ਜੋ ਬਾਣੀ ਦਾ ਪਾਠ ਕਰਦੇ ਹਨ, ਇਹ ਸਾਨੂੰ ਸਾਰੀ ਜ਼ਿੰਦਗੀ ਸੁੱਖ ਦਿੰਦੇ ਹਨ। ਸਾਧ ਸੰਗਤ ਜੀ, ਉਹ ਬੰਦਾ ਇਸ ਜੰਤਰ ਮੰਤਰ ਤੰਤਰ ਵੱਲ ਭੱਜਦੇ ਹਨ। ਸਾਧ ਸੰਗਤ ਜੀ, ਬਹੁਤ ਸਾਰੇ ਇੱਦਾਂ ਦੇ ਇਨਸਾਨ ਨੇ, ਉਹਨਾਂ ਦਾ ਕੋਈ ਕੰਮ ਨਹੀਂ ਚੱਲ ਰਿਹਾ, ਕਾਰੋਬਾਰ ਦੇ ਵਿੱਚ ਬਰਕਤ ਨਹੀਂ ਪੈ ਰਹੀ, ਘਰ ਦੇ ਵਿੱਚ ਕਲਾ ਕਲੇਸ਼ ਰਹਿੰਦਾ ਹੈ। ਸਾਧ ਸੰਗਤ ਜੀ, ਕਿਸੇ ਬੱਚੇ ਬੱਚੀ ਦਾ ਵਿਆਹ ਨਹੀਂ ਹੋ ਰਿਹਾ ਹੈ। ਸਾਧ ਸੰਗਤ ਜੀ, ਉਹ ਸਭ ਤੋਂ ਪਹਿਲਾਂ ਤਾਂ ਬਾਣੀ ਵੱਲ ਨਹੀਂ, ਪਹਿਲਾਂ ਤਾਂ ਬਾਣੀ ਪੜ੍ਹਨਗੇ। ਜਦੋਂ ਦੇਖਿਆ ਅਸੀਂ ਬਾਣੀ ਵੀ ਪੜ੍ਹ ਕੇ ਦੇਖ ਲਈ, ਰੱਬ ਸਾਡੀ, ਫਿਰ ਕਹਿਣਗੇ ਰੱਬ ਤਾਂ ਸਾਡੀ ਸੁਣਦਾ ਹੀ ਨਹੀਂ। ਸਾਧ ਸੰਗਤ ਜੀ, ਬਾਣੀ ਕੋਈ ਮੰਤਰ ਨਹੀਂ ਹੈ ਜਿਸ ਨੂੰ ਆਪਾਂ ਦੋ ਚਾਰ ਦਿਨ ਪੜ੍ਹਾਂਗੇ ਤੇ ਉਹ ਆਪਣਾ ਰੂਪ ਦਿਖਾ ਦੇਵੇਗੀ। ਸਾਧ ਸੰਗਤ ਜੀ, ਬਾਣੀ ਪੜ੍ਹਦੇ ਸਮੇਂ ਪੜ੍ਹਨ ਨੂੰ ਸਮਾਂ ਲੱਗ ਸਕਦਾ ਹੈ, ਕੰਮ ਨੂੰ ਸਮਾਂ ਲੱਗ ਸਕਦਾ ਹੈ, ਪਰ ਕੰਮ ਜ਼ਰੂਰ ਸਿਰੇ ਚੜ੍ਹਦਾ ਹੈ। ਤੁਸੀਂ ਵਾਹਿਗੁਰੂ ਜੀ ਤੇ ਭਰੋਸਾ ਤੇ ਰੱਖੋ ਇੱਕ ਵਾਰ। ਸਾਧ ਸੰਗਤ ਜੀ, ਬਹੁਤ ਸਾਰੇ ਇਨਸਾਨ ਇੱਦਾਂ ਦੇ ਨੇ, ਕਿਸੇ ਦਾ ਕੋਈ ਕੰਮ ਨਹੀਂ ਬਣਦਾ, ਉਹ ਕੋਈ ਪਖੰਡੀਆਂ ਬਾਬਿਆਂ ਕੋਲ ਭੱਜਦੇ ਨੇ। ਸਾਧ ਸੰਗਤ ਜੀ, ਉਹ ਸਿਆਣਿਆਂ ਕੋਲ ਭੱਜਦੇ ਨੇ ਜਿਹੜੇ ਜਾਦੂ ਟੂਣੇ ਕਰਦੇ ਹਨ। ਸਾਧ ਸੰਗਤ ਜੀ, ਕੀ ਤੁਸੀਂ ਇਹਨਾਂ ਜਾਦੂ ਟੂਣੇ ਕਰਕੇ ਤੁਹਾਡੇ ਕੰਮ ਬਣ ਜਾਂਦੇ ਹਨ? ਨਹੀਂ ਸਾਧ ਸੰਗਤ ਜੀ, ਜੇ ਬਣਦੇ ਵੀ ਹਨ ਨਾ, ਉਹ ਥੋੜ੍ਹੇ ਸਮੇਂ ਲਈ ਬਣਦੇ ਹਨ, ਉਹ ਤੁਹਾਨੂੰ ਸਦੀਵੀ ਸੁੱਖ ਨਹੀਂ ਦਿੰਦੇ। ਸਾਧ ਸੰਗਤ ਜੀ, ਇਹ ਚੰਦ ਸਮੇਂ ਲਈ ਬਣਦੇ ਹਨ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਆਪਣੇ ਘਰਾਂ ਦੇ ਵਿੱਚ ਅਖਬਾਰਾਂ ਲੱਗੀਆਂ ਹੋਈਆਂ ਸਨ। ਸਾਧ ਸੰਗਤ ਜੀ, ਇਸ ਉਹਨਾਂ ਦੇ ਵਿੱਚ ਇਸ਼ਤਿਹਾਰ ਬਣ ਕੇ ਆਉਂਦੇ ਹਨ। ਸਾਧ ਸੰਗਤ ਜੀ, ਕੋਈ ਛਪਾ ਕੇ ਭੇਜਦਾ ਹੈ, ਕੋਈ ਵੱਖਰੇ ਭੇਜਦਾ ਹੈ। ਸਾਧ ਸੰਗਤ ਜੀ, ਉਹਨਾਂ 'ਤੇ ਲਿਖਿਆ ਹੁੰਦਾ ਹੈ। ਸਾਧ ਸੰਗਤ ਜੀ, ਉਦਾਸ ਹੋ ਗਏ ਹੋ ਤਾਂ ਕਿਸੇ ਵੀ ਤਾਂਤਰਿਕ ਵਿੱਦਿਆ ਦੁਆਰਾ ਆਪਣਾ ਅੱਗਾ ਪਿੱਛਾ ਕੁਛ ਦੇਖਣਾ ਚਾਹੋਗੇ ਤਾਂ ਸਾਨੂੰ ਫਲਾਣੇ ਪਤੇ 'ਤੇ ਦਰਸ਼ਨ ਦਿਓ। ਸਾਧ ਸੰਗਤ ਜੀ, ਇਹ ਤਾਂਤਰਿਕ ਵਿੱਦਿਆ ਹੈ। ਸਾਧ ਸੰਗਤ ਜੀ, ਜਿਹੜੇ ਇਹਨਾਂ ਕੋਲ ਜਾਂਦੇ ਹਨ, ਉਹ ਚੰਦ ਦਿਨ ਦਿਨਾਂ ਲਈ ਉਹਨਾਂ ਦਾ ਕੰਮ ਠੀਕ ਹੁੰਦਾ ਹੈ। ਸਾਧ ਸੰਗਤ ਜੀ, ਪਰ ਤੁਹਾਨੂੰ ਉਹ ਸਦੀਵ ਸੁੱਖ ਨਹੀਂ ਦੇ ਸਕਦੇ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਇਹਨਾਂ ਜੰਤਰਾਂ ਮੰਤਰਾਂ ਤੰਤਰਾਂ ਦੇ ਵਿੱਚ ਕੁਝ ਨਹੀਂ ਹੈ। ਜੇ ਤੁਸੀਂ ਆਪਣੇ ਸਾਰੇ ਕੰਮਾਂ ਨੂੰ ਚਾਹੁੰਦੇ ਹੋ ਕਿ ਠੀਕ ਹੋ ਜਾਣ ਤਾਂ ਸਾਧ ਸੰਗਤ ਜੀ, ਉਸ ਵਾਹਿਗੁਰੂ ਦੀ ਬਾਣੀ ਤੋਂ ਉੱਪਰ ਕੁਝ ਵੀ ਨਹੀਂ ਹੈ।
ਜਿੰਨੀ ਦੇਰ ਤੁਸੀਂ ਉਸ ਵਾਹਿਗੁਰੂ ਤੇ ਭਰੋਸਾ ਨਹੀਂ ਰੱਖੋਗੇ, ਸਾਧ ਸੰਗਤ ਜੀ, ਤੁਹਾਡਾ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਸਾਧ ਸੰਗਤ ਜੀ, ਤੁਹਾਨੂੰ ਸਦੀਵੀ ਸੁੱਖ ਨਹੀਂ ਮਿਲਦੇ। ਉਹ ਜੋ ਸਦੀਵੀ ਸੁੱਖ ਤੁਹਾਨੂੰ ਮਿਲਣੇ ਹਨ ਨਾ, ਉਹ ਬਾਣੀ ਤੋਂ ਹੀ ਮਿਲਣੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਜੰਤਰ ਮੰਤਰ ਪੁਨ ਤੰਤਰ ਮਹਾਨਾ, ਭੂਤ ਪ੍ਰੇਤ ਦੈਂਤ ਪਹਿਲਵਾਨਾ। ਸਾਧ ਸੰਗਤ ਜੀ, ਤੁਹਾਡੇ ਘਰ ਕੋਈ ਮਾੜਾ ਜਿਹਾ ਦੁੱਖ ਆ ਜਾਵੇ, ਸਾਧ ਸੰਗਤ ਜੀ, ਤੁਹਾਨੂੰ ਪੰਜਾਹ ਵੀਹ ਬੰਦੇ ਸਲਾਹ ਦੇਣ ਆ ਜਾਂਦੇ ਹਨ, ਤੂੰ ਚੱਲ ਉਹ ਫਲਾਣੇ ਸਿਆਣੇ ਕੋਲ ਚੱਲ, ਤੂੰ ਫਲਾਣੇ ਬਾਬੇ ਕੋਲ ਚੱਲ, ਤੇਰਾ ਸਾਰੇ ਕੰਮ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਲੋਕੀ ਤਾਂ ਚਾਹੁੰਦੇ ਹੀ ਹਨ ਕਿ ਤੁਹਾਡੇ ਘਰ ਦੇ ਵਿੱਚ ਸੁੱਖ ਨਾ ਆਵੇ, ਪਰ ਸਾਧ ਸੰਗਤ ਜੀ, ਕਈ ਲੋਕ ਇੱਦਾਂ ਦੇ ਹੁੰਦੇ ਹਨ, ਉਹ ਗੁਰੂ ਤੇ ਘੱਟ ਵਿਸ਼ਵਾਸ, ਉਹ ਲੋਕਾਂ ਦੀਆਂ ਗੱਲਾਂ ਤੇ ਵੱਧ ਵਿਸ਼ਵਾਸ ਦਿੰਦੇ ਹਨ, ਉਹ ਬਾਬਿਆਂ ਤੇ ਵੱਧ ਵਿਸ਼ਵਾਸ ਕਰਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਬਾਣੀ ਜਿਹੜੀ ਸਭ ਤੋਂ ਮਹਾਨ ਹੈ, ਇਹ ਸਦੀਵੀ ਸੁੱਖ ਦਿੰਦੀ ਹੈ। ਸਾਧ ਸੰਗਤ ਜੀ, ਜਿਸ ਦੇ ਕੋਲ ਚੌਪਈ ਸਾਹਿਬ ਦਾ ਧਨ ਹੈ ਨਾ, ਉਸ ਦੇ ਨੇੜੇ ਡਰ ਭਉ ਨਹੀਂ ਆਵੇਗਾ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਰੋਜ਼ ਚਾਹੇ ਚੌਪਈ ਸਾਹਿਬ ਦਾ ਇੱਕ ਪਾਠ ਕਰ ਲਿਆ ਕਰੋ, ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਆਉਣ ਵਾਲੇ ਦੁੱਖ ਸਭ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਕੋਈ ਵੀ ਤੁਹਾਡਾ ਕੰਮ ਨਹੀਂ ਚੱਲਦਾ ਹੈ, ਉਹ ਵੀ ਚੱਲਣ ਲੱਗ ਪਏਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਇਹ ਭਉ ਉਹਨਾਂ ਦੇ ਨਿਕਟ ਨਹੀਂ ਆਉਂਦੇ ਜਿਹੜੇ ਗੁਰੂ ਦੀ ਬਾਣੀ ਦਾ ਪਾਠ ਕਰਦੇ ਹਨ, ਗੁਰੂ ਦੀ ਬਾਣੀ ਦਾ ਜਾਪ ਕਰਦੇ ਹਨ। ਸਾਧ ਸੰਗਤ ਜੀ, ਸਭ ਦਾ ਇੱਕੋ ਹੀ ਗੱਲ ਹੈ ਭਾਈ, ਜੋ ਗੁਰੂ ਦੀ ਬਾਣੀ ਹੈ ਨਾ, ਜੋ ਕੁਝ ਉਸ ਤੋਂ ਮਿਲਣਾ ਹੈ ਨਾ, ਉਸ ਤੋਂ ਵੱਧ ਕੇ ਆ ਬਾਬੇ ਪਖੰਡੀ ਬਾਬਿਆਂ ਕੋਲੋਂ ਕੁਝ ਨਹੀਂ ਮਿਲਦਾ। ਸਾਧ ਸੰਗਤ ਜੀ, ਜੇ ਤੁਸੀਂ ਮੰਨਣਾ ਹੈ ਨਾ, ਉਸ ਕਲਗੀਧਰ ਪਾਤਸ਼ਾਹ ਜੀ ਨੂੰ ਮੰਨੋ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਕੁਛ ਬਖਸ਼ਿਸ਼ ਕੀਤਾ ਹੈ ਨਾ, ਉਹ ਤੁਹਾਡੇ ਦੁੱਖ ਕਸ਼ਟ ਵੀ ਦੂਰ ਕਰਨਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਜੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.